ਸੁਣੀ ਆ ਔਰ ਸਾਰਿਆਂ ਨੇ ਇਹ ਗੱਲ ਕਹੀ ਕਿ ਇੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਕੁਦਰਤੀ ਮਾਰ ਕਿਸੇ ਦੀ ਵੀ ਸਰਕਾਰ ਹੋਏ ਆ ਸਕਦੀ ਹੈ। ਪਰ ਇਹਦੇ 'ਚ ਕੁਝ ਗੱਲਾਂ ਤੁਸੀਂ ਸਪੀਕਰ ਸਾਹਿਬ, ਤੁਸੀਂ ਵੀ ਕਿਹਾ ਸੀ ਵੀ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੀਐਮ ਸਾਹਿਬ ਬੈਠੇ ਆ। ਜਦੋਂ ਹੜ੍ਹਾਂ ਦੇ ਦੌਰਾਨ ਅਸੀਂ ਕੰਮ ਕੀਤਾ, ਸਾਰਿਆਂ ਨੇ ਕੀਤਾ, ਔਰ ਉੱਥੇ ਜਿਹੜੀਆਂ ਡਾਇਰੈਕਸ਼ਨਸ ਉੱਤੋਂ ਜਾਂਦੀਆਂ ਨੇ ਨਾ, ਦੇਖੋ ਟ੍ਰੈਜਰੀ ਬੈਂਚ ਦੇ ਵਿੱਚ ਕਿੰਨੇ ਐਮਐਲਏ ਬੈਠੇ, ਇੱਧਰ ਬਾਰਾਂ ਚੌਦਾਂ ਜਾਣੇ ਆ। ਔਰ ਜਦੋਂ ਉੱਥੇ ਇੱਕ ਛੋਟੀ ਜਿਹੀ ਘਟਨਾ ਕਿ ਉੱਥੇ ਨਾ ਕੀਮੋ ਹੁੰਦੀ ਸੀ ਪੇਸ਼ੈਂਟ ਨੂੰ, ਜਿਹੜਾ ਕਿ ਦਰਿਆ ਉਹ ਨਾਲੇ ਤੋਂ ਪਾਰ ਸੀ, ਪਾਣੀ ਲੰਘਿਆ ਨਹੀਂ ਸੀ ਜਾਂਦਾ ਉੱਥੋਂ। ਮੈਂ ਖੁਦ ਉੱਥੇ ਰਿਹਾ, ਜਿੰਨੇ ਦਿਨ ਵੀ ਰਿਹਾ, ਮੈਂ ਘਰ ਨਹੀਂ ਆਇਆ, ਰਾਤ ਆਉਂਦਾ ਰਿਹਾ। ਪਰ ਮੈਂ ਉੱਥੇ ਰਿਕੁਐਸਟ ਕੀਤੀ ਉੱਥੇ ਦੇ ਆਫੀਸਰ ਜਿਹੜੇ ਡਿਪਿਊਟ ਕੀਤੇ ਸਰਕਾਰ ਵੱਲੋਂ, ਨਾਲ ਉਹਨਾਂ ਦੇ ਫੌਜ ਸੀ, ਕਿਸ਼ਤੀਆਂ ਸੀ। ਮੈਂ ਕਿਹਾ ਜੀ ਉਹਨਾਂ ਦੀ ਦੋ ਦਿਨ ਹੋ ਗਈ, ਹਰ ਤੀਸਰੇ ਦਿਨ ਕੀਮੋ ਹੁੰਦੀ ਆ ਤੇ ਕਿਸ਼ਤੀ ਦੇ ਦਿਓ। ਉਹ ਕਹਿੰਦੇ ਜੀ ਸਾਨੂੰ ਆਰਡਰ ਨੇ ਕਿ ਹਲਕਾ ਇੰਚਾਰਜ ਆਊਗਾ ਤੇ ਕਿਸ਼ਤੀ ਮਿਲਣੀ, ਤੇ ਤੇ ਨਹੀਂ ਮਿਲਣੀ। ਮੈਨੂੰ ਬੜਾ ਦੁੱਖ ਹੋਇਆ, ਪਰ ਮੈਂ ਐਫਰਟ ਕੀਤੇ, ਬੇੜੀ ਅਰੇਂਜ ਕੀਤੀ, ਫਿਰ ਮੈਂ ਲੜਿਆ ਵੀ। ਫਿਰ ਇੱਕ ਹੋਰ ਕੇਸ ਸੀਗਾ, ਆਮ ਆਦਮੀ ਪਾਰਟੀ ਦੀ ਸਰਪੰਚਣੀ ਸੀ, ਉਹਦਾ ਪੋਤਰਾ ਸੀਗਾ ਸੱਤ ਦਿਨ ਦਾ, ਉਹ ਵੀ ਮੈਂ ਕੱਢ ਕੇ ਲਿਆਇਆ। ਦੁੱਖ ਇੱਥੇ ਹੁੰਦਾ ਕਿ ਜਿਵੇਂ ਚੀਮਾ ਸਾਹਿਬ ਤੁਸੀਂ ਕਿਹਾ, ਮੈਂ ਇੰਡੋਰਸ ਕਰਦਾ ਕਿ ਪ੍ਰਧਾਨ ਮੰਤਰੀ ਸਾਹਿਬ ਗਵਰਨਰਾਂ ਦੇ ਥਰੂ ਮੁੱਖ ਮੰਤਰੀਆਂ ਨੂੰ ਥੱਲੇ ਕਰਦੇ ਨੇ, ਕਿਉਂਕਿ ਚੀਫ ਮਿਨਿਸਟਰ ਇੱਕ ਚੁਣੇ ਹੋਏ ਨੁਮਾਇੰਦੇ ਨੇ ਔਰ ਗਵਰਨਰ ਨੋਮੀਨੇਟਡ ਆ। ਕੀ ਆਪਾਂ ਕੀ ਕਰ ਰਹੇ ਹਾਂ? ਬਾਰਾਂ ਚੌਦਾਂ ਐਮਐਲਏ ਸਰਕਾਰ ਕੋਲੋਂ ਹਜਮ ਨਹੀਂ ਹੁੰਦੇ। ਅਜੇ ਕੱਲ੍ਹ ਤੁਸੀਂ ਪੰਜ ਕਰੋੜ ਦਿੱਤਾ, ਅਸੀਂ ਸਾਰਿਆਂ ਨੂੰ ਕਿਹਾ ਸੀ, ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਪੰਜ ਕਰੋੜ, ਅਸੀਂ ਯੂਪੀ ਤੋਂ ਥੋੜ੍ਹੇ ਇਸ ਸਦਨ 'ਚ ਅਸੀਂ ਆਏ ਹਾਂ, ਅਸੀਂ ਵੀ ਮਿਹਨਤ ਕਰਕੇ ਆਏ ਹਾਂ। ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਚਲੋ ਨਾ ਕੋਈ ਪ੍ਰੋਬਲਮ ਨਹੀਂ, ਉਹ ਪੰਜ ਕਰੋੜ ਨਾਲ ਨਾ ਕਿਸੇ ਨੇ ਹਾਰਨਾ ਨਾ ਕਿਸੇ ਨੇ ਜਿੱਤਣਾ। ਮੈਂ ਇੰਨਾ ਕੁ ਦੱਸਿਆ ਕਿ ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ ਅਸੀਂ ਆਪਣੇ ਆਪ ਦੇਖੀਏ। ਮੈਂ ਤੇ ਇਦਾਂ ਕਰਦਾ, ਜੇ ਕਿਸੇ ਤੇ ਉਂਗਲ ਚੱਕੀਏ ਪਹਿਲਾਂ ਮੈਂ ਆਪਣੇ 'ਚ ਝਾਤੀ ਮਾਰਦਾ, ਯਾਰ ਕੋਈ ਗਲਤੀ ਤੇ ਨਹੀਂ। ਸੋ ਮੇਰੀ ਇਹ ਬੇਨਤੀ ਆ ਕਿ ਇੱਕ ਸਪੀਕਰ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਚੀਫ ਮਿਨਿਸਟਰ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਜਿੱਥੇ ਗਲਤੀ ਹੋਵੇ ਉੱਥੇ ਸਾਰਿਆਂ ਨੂੰ ਮੰਨ ਲੈਣੀ ਚਾਹੀਦੀ ਆ। ਗਲਤੀਆਂ ਬੰਦੇ ਕੋਲੋਂ ਹੁੰਦੀਆਂ, ਕੋਈ ਰੱਬ ਤੇ ਕੋਈ ਵੀ ਨਹੀਂ ਇੱਥੇ ਜਿਹੜਾ ਬੈਠਾ ਹੈ। ਮੰਤਰੀ ਸਾਹਿਬ ਬੈਠੇ ਆ, ਗੋਇਲ ਸਾਹਿਬ। ਗੋਇਲ ਸਾਹਿਬ, ਜਿਹੜੇ ਐਕਸੀਅਨ ਨਿਤਿਨ ਸੂਦ ਜਿਹੜਾ ਸਸਪੈਂਡ ਕੀਤਾ, ਤੁਹਾਨੂੰ ਪਤਾ ਉਹ ਕਦੋਂ ਅਪਾਇੰਟਮੈਂਟ ਹੋਈ ਉਹਦੀ ਉੱਥੇ ਮਾਧੋਪੁਰ ਹੈੱਡਵਰਕਸ ਤੇ? ਮੇਰੇ ਖਿਆਲ ਸ਼ਾਇਦ ਪੁੱਛਿਓ ਆਫੀਸਰਸ ਨੂੰ। ਉਹ ਸੱਤ ਜੁਲਾਈ ਨੂੰ ਉੱਥੇ ਉਹਨੇ ਜੁਆਇਨ ਕੀਤਾ ਔਰ ਦਸ ਬਾਰਾਂ ਦਿਨਾਂ ਬਾਅਦ ਹੜ੍ਹ ਆ ਰਿਹਾ ਸੀ, ਉਹਨੂੰ ਸਸਪੈਂਡ ਕਰ ਰਹੇ ਆ। ਜਿਸ ਇੰਸਟੀਚਿਊਸ਼ਨ ਦਾ ਹੈੱਡ ਐਰੋਗੈਂਟ ਹੋਵੇ, ਜਿਸ ਇੰਸਟੀਚਿਊਸ਼ਨ ਦਾ ਹੈੱਡ ਵਨ ਮੈਨ ਸ਼ੋਅ ਕਹੇ ਕਿ ਮੈਂ ਹੀ ਸਾਰਾ ਕੁਝ ਹਾਂ, ਉਹ ਇੰਸਟੀਚਿਊਸ਼ਨ ਕਦੇ ਨਹੀਂ ਚੱਲਦੇ। ਉਹ ਇੰਸਟੀਚਿਊਸ਼ਨ ਦਾ ਵੀ ਬੇੜਾ ਗਰਕ ਹੁੰਦਾ ਤੇ ਉਹ ਸਰਕਾਰਾਂ ਦਾ ਵੀ ਬੇੜਾ ਗਰਕ ਕਰਦੇ ਨੇ। ਮੈਂ ਇਹ ਆ ਜਿਹੜੇ ਆਪਾਂ ਇੱਧਰ ਬੈਠੇ ਸੀ ਸਰਕਾਰ 'ਚ, ਕਈ ਅਫਸਰ ਸੀਗੇ ਜਿਹੜੇ ਆਪਣੇ ਆਪ ਨੂੰ ਇਹ ਸਮਝਦੇ ਕਿ ਅਸੀਂ ਮੰਤਰੀਆਂ ਤੋਂ ਉੱਪਰ ਆ। ਮੈਂ ਇਸ ਕਰਕੇ ਕਹਿ ਰਿਹਾ, ਅਸੀਂ ਇੱਕ ਸੌ ਸਤਾਰਾਂ ਇਸ ਸਦਨ 'ਚ ਆਏ ਆ, ਜੇ ਮੇਰੀ ਗੱਲ ਚੰਗੀ ਲੱਗੂਗੀ ਤੇ ਸ਼ਾਇਦ ਹੋ ਸਕਦਾ ਦੋਹਰੇ ਆ ਜਾਓ ਤੁਸੀਂ।
ਪਰ ਇਹ ਕਦੇ ਨਹੀਂ ਹੋ ਸਕਦਾ ਕਿ ਇੱਕ ਬੰਦਾ ਵਨ ਮੈਨ ਸ਼ੋਅ ਬਣ ਕੇ ਤੇ ਸਰਕਾਰ ਨੂੰ ਟਰੀਟ ਕਰੇ, ਮੰਤਰੀ ਨੂੰ ਟਰੀਟ ਕਰੇ, ਉਹਦੀ ਗੱਲ ਹੀ ਨਾ ਸੁਣੇ।
ਦੇਖੋ ਆਪਾਂ
ਇਹ ਜ਼ਿੰਮੇਵਾਰੀ ਫਿਕਸ ਉਸ ਇਨਸਾਨ ਦੀ ਹੋਣੀ ਚਾਹੀਦੀ ਜਿਹੜਾ ਸੈਕਟਰੀ ਹੈ, ਜਿਹੜਾ ਹੈੱਡ ਹਾਊਸ ਡਿਪਾਰਟਮੈਂਟ ਦਾ।
ਪਾਹੜਾ ਸਾਹਿਬ, ਦੇਖੋ, ਮੈਂ ਮੈਂ ਨਹੀਂ ਨਹੀਂ ਤੁਹਾਡੀ ਗੱਲ ਮੈਂ ਸਮਝਦਾ, ਗੱਲਾਂ ਸਾਰੀਆਂ ਇੰਪੋਰਟੈਂਟ ਹੈ।
ਇੱਕ ਇੱਕ ਮਿੰਟ ਸਰ, ਇਹ ਬੜੀ ਇੰਪੋਰਟੈਂਟ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਜੀ।
ਹੁਣ ਯਾਰ ਛੱਤੀ ਪਿੰਡ ਤੁਹਾਡੇ ਹਲਕੇ ਦੇ ਅਫੈਕਟਡ ਹੈ, ਕੋਈ ਉਹਨਾਂ ਦੀ ਗੱਲ ਕਰ ਲਓ।
ਮੈਂ ਗੱਲ ਮੈਂ ਲਾਸਟ 'ਚ ਇੱਕੋ ਹੀ ਗੱਲ ਕਰ ਦੇਣੀ ਜੀ।
ਆਪਾਂ ਆਪਾਂ ਕਿੱਥੇ ਅਫਸਰਾਂ ਨਾਲ ਮਗਰ ਕਿੱਥੇ
ਇਹ ਗੱਲ ਕੱਲ ਨੂੰ ਫੇਰ ਰੱਬ ਨਾ ਕਰੇ ਕੋਈ ਕੋਈ ਹੋਰ ਗੱਲ ਬਿਪਤਾ ਪੈ ਜੇ, ਫਿਰ ਇਹਦਾ ਮਤਲਬ ਇਦਾਂ ਹੀ ਚੱਲਦਾ ਰਹੂਗਾ। ਮੈਂ ਤੇ ਸਰਕਾਰ ਨੂੰ ਵਾਰਨ ਕਰ ਰਿਹਾ ਮੇਰੀ ਸਰ, ਮੈਂ ਉਹੀ ਮੈਂ ਖਤਮ ਕਰ ਦਿੰਦਾ ਇਹ ਗੱਲ, ਮੈਂ ਦੂਜੀ ਗੱਲ ਕਰ ਲੈਣਾ।
ਨਹੀਂ ਨਹੀਂ, ਉਹ ਫਿਰ ਆਪਾਂ ਫੇਰ ਕਰ ਲਾਂਗੇ, ਹੁਣ ਹੜ੍ਹ ਦੀ ਗੱਲ ਕਰ ਲਓ ਯਾਰ।
ਮੈਂ ਤੇ ਇੰਨੀ ਗੱਲ ਕਹਿਣਾ ਕਿ ਇਹ ਕਿਤੇ ਨਾ ਕਿਤੇ ਜ਼ੀਰੋ ਝਾਤੀ ਮਾਰੋ। ਇਹ ਐਕਸ਼ਨ ਸੱਤ ਦਿਨ ਦਸ ਦਿਨ ਪਹਿਲਾਂ ਆ ਕੇ ਆਪਾਂ ਉਹਨੂੰ ਸਸਪੈਂਡ ਕਰਤਾ, ਇਹਦੇ ਨਾਲ ਪੱਲਾ ਨਹੀਂ ਝੜਨਾ। ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਨੂੰ ਫੜੋ। ਟਾਈਮ ਥੋੜਾ ਆ, ਮੈਂ ਡੀਪਲੀ ਗੱਲ ਸਾਰੀ ਕਰ ਸਕਦਾ ਆ, ਪਰ ਮੇਰੀ ਇੱਕ ਬੇਨਤੀ ਆ, ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਸਰਕਾਰ ਆ, ਅਸੀਂ ਆਪ ਹੀ ਟ੍ਰੈਜਰੀ ਬੈਂਕ ਕਹਿੰਦੇ ਰਹੇ ਆ ਕਿ ਅਸੀਂ ਦਿੱਲੀ 'ਚ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਗਰਦੌਰੀਆਂ ਤੋਂ ਪਹਿਲਾਂ ਹੀ ਦੇ ਦਿੰਦੇ ਆ। ਮੇਰੀ ਬੇਨਤੀ ਹੱਥ ਜੋੜ ਕੇ, ਚੰਗੀ ਗੱਲ ਆ ਦਿੰਦੇ ਰਹੇ ਹੋ, ਇੱਥੇ ਵੀ ਦੇ ਦਿਓ, ਖਜ਼ਾਨੇ 'ਚ ਕੋਈ ਕਮੀ ਨਹੀਂ ਤੁਹਾਨੂੰ, ਤੁਸੀਂ ਆਪ ਕਹਿੰਦੇ ਹੋ। ਪਲੀਜ਼ ਐਦੋਂ ਵੱਡੀ ਤਰਾਸਦੀ ਕੋਈ ਨਹੀਂ ਆਉਣੀ। ਲੜਾਈ ਲੱਗੀ ਤਾਂ ਉੱਥੇ ਲੋਕ ਮਰ ਗਏ, ਪਿੰਡਾਂ ਦੇ ਪਿੰਡ ਉੱਜੜ ਗਏ। ਰਾਜਨੀਤੀ ਚੱਲਦੀ ਰਹਿਣੀ ਆ, ਸਾਡੇ ਤੋਂ ਬਾਅਦ ਵੀ ਇੱਥੇ ਬੜੇ ਆਏ ਤੇ ਬੜੇ ਜਾਣੇ ਆ, ਪਰ ਅੱਜ ਜਿਹੜਾ ਨਾਲ ਲੋਕਾਂ ਦੇ Punjab ਨਾਲ ਖਲੋਊਗਾ, ਇੱਕ ਸੌ ਸਤਾਰਾਂ ਨਾਲ ਖਲੋਣ ਨੂੰ ਅਸੀਂ ਤਿਆਰ ਆ। ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ, ਅੱਧੇ ਮਿੰਟ ਚ ਕਨਕਲੂਡ ਕਰ ਰਹੇ ਜੀ, ਪ੍ਰਤੀ ਏਕੜ ਸਰਕਾਰ ਦਵੇ, ਪੰਜਾਹ ਹਜ਼ਾਰ ਰਗਾਂ 'ਚ ਗੂਠ ਦਿਓ ਸੈਂਟਰ ਸਰਕਾਰ ਦੇ। ਤੁਸੀਂ ਕਹਿੰਦੇ ਹੋ ਰਲੇ ਆ ਚੀਮਾ ਸਾਹਿਬ, ਮੈਂ ਗਰੰਟੀ ਦਿੰਦਾ, ਮੈਨੂੰ ਨਹੀਂ ਪਤਾ ਕਿਸੇ ਦਾ, ਅਸੀਂ ਸਾਰੇ ਚੱਲਾਂਗੇ। ਰੱਖੋ ਪ੍ਰਧਾਨ ਮੰਤਰੀ ਘਰ ਦੇ ਅੱਗੇ ਧਰਨਾ, ਜੇ ਸਭ ਤੋਂ ਅਗਾੜੀ ਨਾ ਹੋਵਾਂਗੇ ਤੇ ਗੱਲ ਕਰਿਓ। ਆਓ ਚੱਲੀਏ, ਅਸੀਂ Punjab ਦੇ ਨਾਲ ਆ, ਇਹ ਭੁਲੇਖਾ ਕੱਢ ਦਿਓ ਭਾਜਪਾ ਦੇ ਨਾਲ ਆ, ਨਾਲੇ ਪਤਾ ਲੱਗ ਜੂ ਕਿਹੜਾ ਭਾਜਪਾ ਦੇ ਨਾਲ ਆ ਤੇ ਕਿਹੜਾ ਤੁਹਾਡੇ ਨਾਲ ਆ। ਅਸੀਂ ਬਾਹਰ ਆਪਾਂ ਲੜ ਸਕਦੇ ਹਾਂ, ਇੱਥੇ ਵੀ ਲੜ ਸਕਦੇ ਹਾਂ, ਬਾਹਰ ਵੀ ਲੜ ਸਕਦੇ ਹਾਂ, ਪਰ ਇਹ ਇਹ ਕਿਤੇ ਕਤਾਈ ਨਹੀਂ, ਕਿਸੇ ਨੂੰ ਭੁਲੇਖਾ ਨਹੀਂ ਵੀ ਸੈਂਟਰ ਸਰਕਾਰ ਨੂੰ Punjab ਚੁੱਭਦਾ, ਇਹ ਕਿਸੇ ਨੂੰ ਭੁਲੇਖਾ ਨਹੀਂ ਆ।
Thank
ਸੋ ਇਸ ਕਰਕੇ ਅਸੀਂ ਤੁਹਾਡੇ ਨਾਲ ਆ, ਇਹ ਵਹਿਮ ਕੱਢ ਦਿਓ, ਆਪ ਹੀ ਨਾ ਕਹੀ ਜਾਓ ਕਿ ਇਹ ਜਿਹੜੇ ਉਧਰ ਰਲੇ ਆ ਤੇ ਉਹਨਾਂ ਨੂੰ ਹੋਰ ਸ਼ਹਿ ਮਿਲਦੀ ਆ।
thank you, thank you.
ਉਹ ਠੋਕ ਕੇ ਤੁਹਾਡੇ ਨਾਲ ਖੜਾਂਗੇ, ਜੇ ਨਾ ਖੜਾਂਗੇ ਫਿਰ ਫਿਰ ਸਦਨ ਚ
ਸਰਦਾਰ ਪ੍ਰਗਟ ਸਿੰਘ, ਹੋ ਗਿਆ ਜੀ, ਹੋ।
ਦਾ ਕੰਮ Punjab ਦੇ ਵਿੱਚ ਕੁਦਰਤੀ ਤੌਰ ਤੇ ਜਿਹੜਾ ਆਇਆ, ਸਵੇਰ ਦੇ ਸਾਰਿਆਂ ਦੀ ਡਿਸਕਸ਼ਨ ਸੁਣੀ ਆ ਔਰ ਸਾਰਿਆਂ ਨੇ ਇਹ ਗੱਲ ਕਹੀ ਕਿ ਇੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਕੁਦਰਤੀ ਮਾਰ ਕਿਸੇ ਦੀ ਵੀ ਸਰਕਾਰ ਹੋਏ ਆ ਸਕਦੀ ਹੈ। ਪਰ ਇਹਦੇ 'ਚ ਕੁਝ ਗੱਲਾਂ ਤੁਸੀਂ ਸਪੀਕਰ ਸਾਹਿਬ ਤੁਸੀਂ ਵੀ ਕਿਹਾ ਸੀ ਵੀ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੀਐਮ ਸਾਹਿਬ ਬੈਠੇ ਆ। ਜਦੋਂ ਹੜ੍ਹਾਂ ਦੇ ਦੌਰਾਨ ਅਸੀਂ ਕੰਮ ਕੀਤਾ, ਸਾਰਿਆਂ ਨੇ ਕੀਤਾ, ਔਰ ਉੱਥੇ ਜਿਹੜੀਆਂ ਡਾਇਰੈਕਸ਼ਨਸ ਉੱਤੋਂ ਜਾਂਦੀਆਂ ਨੇ ਨਾ, ਦੇਖੋ ਟ੍ਰੈਜਰੀ ਬੈਂਚ ਦੇ ਵਿੱਚ ਕਿੰਨੇ ਐਮਐਲਏ ਬੈਠੇ, ਇੱਧਰ ਬਾਰਾਂ ਚੌਦਾਂ ਜਾਣੇ ਆ।
ਔਰ ਜਦੋਂ ਉੱਥੇ ਇੱਕ ਛੋਟੀ ਜਿਹੀ ਘਟਨਾ ਕਿ ਉੱਥੇ ਨਾ ਕੀਮੋ ਹੁੰਦੀ ਸੀ ਪੇਸ਼ੈਂਟ ਨੂੰ, ਜਿਹੜਾ ਕਿ ਦਰਿਆ ਉਹ ਨਾਲੇ ਤੋਂ ਪਾਰ ਸੀ, ਪਾਣੀ ਲੰਘਿਆ ਨਹੀਂ ਸੀ ਜਾਂਦਾ ਉੱਥੋਂ। ਮੈਂ ਖੁਦ ਉੱਥੇ ਰਿਹਾ, ਜਿੰਨੇ ਦਿਨ ਵੀ ਰਿਹਾ, ਮੈਂ ਘਰ ਨਹੀਂ ਆਇਆ, ਰਾਤ ਆਉਂਦਾ ਰਿਹਾ। ਪਰ ਮੈਂ ਉੱਥੇ ਰਿਕੁਐਸਟ ਕੀਤੀ ਉੱਥੇ ਦੇ ਆਫੀਸਰ ਜਿਹੜੇ ਡਿਪਿਊਟ ਕੀਤੇ ਸਰਕਾਰ ਵੱਲੋਂ, ਨਾਲ ਉਹਨਾਂ ਦੇ ਫੌਜ ਸੀ, ਕਿਸ਼ਤੀਆਂ ਸੀ। ਮੈਂ ਕਿਹਾ ਜੀ ਉਹਨਾਂ ਦੀ ਦੋ ਦਿਨ ਹੋ ਗਈ, ਹਰ ਤੀਸਰੇ ਦਿਨ ਕੀਮੋ ਹੁੰਦੀ ਆ ਤੇ ਕਿਸ਼ਤੀ ਦੇ ਦਿਓ। ਉਹ ਕਹਿੰਦੇ ਜੀ ਸਾਨੂੰ ਆਰਡਰ ਨੇ ਕਿ ਹਲਕਾ ਇੰਚਾਰਜ ਆਊਗਾ ਤੇ ਕਿਸ਼ਤੀ ਮਿਲਣੀ, ਤੇ ਤੇ ਨਹੀਂ ਮਿਲਣੀ। ਮੈਨੂੰ ਬੜਾ ਦੁੱਖ ਹੋਇਆ, ਪਰ ਮੈਂ ਐਫਰਟ ਕੀਤੇ, ਬੇੜੀ ਅਰੇਂਜ ਕੀਤੀ, ਫਿਰ ਮੈਂ ਲੜਿਆ ਵੀ। ਫਿਰ ਇੱਕ ਹੋਰ ਕੇਸ ਸੀਗਾ, ਆਮ ਆਦਮੀ ਪਾਰਟੀ ਦੀ ਸਰਪੰਚਣੀ ਸੀ, ਉਹਦਾ ਪੋਤਰਾ ਸੀਗਾ ਸੱਤ ਦਿਨ ਦਾ, ਉਹ ਵੀ ਮੈਂ ਕੱਢ ਕੇ ਲਿਆਇਆ। ਦੁੱਖ ਇੱਥੇ ਹੁੰਦਾ ਕਿ ਜਿਵੇਂ ਚੀਮਾ ਸਾਹਿਬ ਤੁਸੀਂ ਕਿਹਾ, ਮੈਂ ਐਂਡੋਰਸ ਕਰਦਾ ਕਿ ਪ੍ਰਧਾਨ ਮੰਤਰੀ ਸਾਹਿਬ ਗਵਰਨਰਾਂ ਦੇ ਥਰੂ ਮੁੱਖ ਮੰਤਰੀਆਂ ਨੂੰ ਥੱਲੇ ਕਰਦੇ ਨੇ, ਕਿਉਂਕਿ ਚੀਫ ਮਿਨਿਸਟਰ ਇੱਕ ਚੁਣੇ ਹੋਏ ਨੁਮਾਇੰਦੇ ਨੇ ਔਰ ਗਵਰਨਰ ਨੋਮੀਨੇਟਡ ਆ। ਕੀ ਆਪਾਂ ਕੀ ਕਰ ਰਹੇ ਹਾਂ? ਬਾਰਾਂ ਚੌਦਾਂ ਐਮਐਲਏ ਸਰਕਾਰ ਕੋਲ ਹਜਮ ਨਹੀਂ ਹੁੰਦੇ। ਅਜੇ ਕੱਲ੍ਹ ਤੁਸੀਂ ਪੰਜ ਕਰੋੜ ਦਿੱਤਾ, ਅਸੀਂ ਸਾਰਿਆਂ ਨੂੰ ਕਿਹਾ ਸੀ, ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਪੰਜ ਕਰੋੜ, ਅਸੀਂ ਯੂਪੀ ਤੋਂ ਥੋੜ੍ਹੇ ਇਸ ਸਦਨ 'ਚ ਅਸੀਂ ਆਏ ਹਾਂ, ਅਸੀਂ ਵੀ ਮਿਹਨਤ ਕਰਕੇ ਆਏ ਹਾਂ। ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਚਲੋ ਨਾ ਕੋਈ ਪ੍ਰੋਬਲਮ ਨਹੀਂ, ਉਹ ਪੰਜ ਕਰੋੜ ਨਾਲ ਨਾ ਕਿਸੇ ਨੇ ਹਾਰਨਾ ਨਾ ਕਿਸੇ ਨੇ ਜਿੱਤਣਾ। ਮੈਂ ਇੰਨਾ ਕੁ ਦੱਸਿਆ ਕਿ ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ ਅਸੀਂ ਆਪਣੇ ਆਪ ਦੇਖੀਏ। ਮੈਂ ਤੇ ਇਦਾਂ ਕਰਦਾ, ਜੇ ਕਿਸੇ ਤੇ ਉਂਗਲ ਚੱਕੀਏ ਪਹਿਲਾਂ ਮੈਂ ਆਪਣੇ 'ਚ ਝਾਤੀ ਮਾਰਦਾ, ਯਾਰ ਕੋਈ ਗਲਤੀ ਤੇ ਨਹੀਂ। ਸੋ ਮੇਰੀ ਇਹ ਬੇਨਤੀ ਆ ਕਿ ਇੱਕ ਸਪੀਕਰ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਚੀਫ ਮਿਨਿਸਟਰ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦਾ, ਜਿੱਥੇ ਗਲਤੀ ਹੋਵੇ ਉੱਥੇ ਸਾਰਿਆਂ ਨੂੰ ਮੰਨ ਲੈਣੀ ਚਾਹੀਦੀ ਆ। ਗਲਤੀਆਂ ਬੰਦੇ ਕੋਲ ਹੁੰਦੀਆਂ, ਕੋਈ ਰੱਬ ਤੇ ਕੋਈ ਵੀ ਨਹੀਂ ਇੱਥੇ ਜਿਹੜਾ ਬੈਠਾ ਹੈ। ਮੰਤਰੀ ਸਾਹਿਬ ਬੈਠੇ ਆ, ਗੋਇਲ ਸਾਹਿਬ। ਗੋਇਲ ਸਾਹਿਬ, ਜਿਹੜੇ ਐਕਸੀਅਨ ਨਿਤਿਨ ਸੂਦ ਜਿਹੜਾ ਸਸਪੈਂਡ ਕੀਤਾ, ਤੁਹਾਨੂੰ ਪਤਾ ਉਹ ਕਦੋਂ ਅਪਾਇੰਟਮੈਂਟ ਹੋਈ ਉਹਦੀ ਉੱਥੇ ਮਾਧੋਪੁਰ ਹੈੱਡਵਰਕਸ ਤੇ? ਮੇਰੇ ਖਿਆਲ ਸ਼ਾਇਦ ਪੁੱਛਿਓ ਆਫੀਸਰਸ ਨੂੰ। ਉਹ ਸੱਤ ਜੁਲਾਈ ਨੂੰ ਉੱਥੇ ਉਹਨੇ ਜੁਆਇਨ ਕੀਤਾ ਔਰ ਦਸ ਬਾਰਾਂ ਦਿਨਾਂ ਬਾਅਦ ਹੜ੍ਹ ਆ ਰਿਹਾ ਸੀ, ਉਹਨੂੰ ਸਸਪੈਂਡ ਕਰ ਰਹੇ ਆ। ਜਿਸ ਇੰਸਟੀਚਿਊਸ਼ਨ ਦਾ ਹੈੱਡ ਐਰੋਗੈਂਟ ਹੋਵੇ, ਜਿਸ ਇੰਸਟੀਚਿਊਸ਼ਨ ਦਾ ਹੈੱਡ ਵਨ ਮੈਨ ਸ਼ੋਅ ਕਹੇ ਕਿ ਮੈਂ ਹੀ ਸਾਰਾ ਕੁਝ ਹਾਂ, ਉਹ ਇੰਸਟੀਚਿਊਸ਼ਨ ਕਦੇ ਨਹੀਂ ਚੱਲਦੇ। ਉਹ ਇੰਸਟੀਚਿਊਸ਼ਨ ਦਾ ਵੀ ਬੇੜਾ ਗਰਕ ਹੁੰਦਾ ਤੇ ਉਹ ਸਰਕਾਰਾਂ ਦਾ ਵੀ ਬੇੜਾ ਗਰਕ ਕਰਦੇ ਨੇ। ਮੈਂ ਇਹ ਆ ਜਿਹੜੇ ਆਪਾਂ ਇੱਧਰ ਬੈਠੇ ਸੀ ਸਰਕਾਰ 'ਚ, ਕਈ ਅਫਸਰ ਸੀਗੇ ਜਿਹੜੇ ਆਪਣੇ ਆਪ ਨੂੰ ਇਹ ਸਮਝਦੇ ਕਿ ਅਸੀਂ ਮੰਤਰੀਆਂ ਤੋਂ ਉੱਪਰ ਆ। ਮੈਂ ਇਸ ਕਰਕੇ ਕਹਿ ਰਿਹਾ, ਅਸੀਂ ਇੱਕ ਸੌ ਸਤਾਰਾਂ ਇਸ ਸਦਨ 'ਚ ਆਏ ਆ, ਜੇ ਮੇਰੀ ਗੱਲ ਚੰਗੀ ਲੱਗੂਗੀ ਤੇ ਸ਼ਾਇਦ ਹੋ ਸਕਦਾ ਦੋਹਰੇ ਆ ਜਾਓ ਤੁਸੀਂ, ਪਰ ਇਹ ਕਦੇ ਨਹੀਂ ਹੋ ਸਕਦਾ ਕਿ ਇੱਕ ਬੰਦਾ ਵਨ ਮੈਨ ਸ਼ੋਅ ਬਣ ਕੇ ਤੇ ਸਰਕਾਰ ਨੂੰ ਟਰੀਟ ਕਰੇ, ਮੰਤਰੀ ਨੂੰ ਟਰੀਟ ਕਰੇ, ਉਹਦੀ ਗੱਲ ਹੀ ਨਾ ਸੁਣੇ।
ਦੇਖੋ ਆਪਾਂ
ਇਹ ਜ਼ਿੰਮੇਵਾਰੀ ਫਿਕਸ ਉਸ ਇਨਸਾਨ ਦੀ ਹੋਣੀ ਚਾਹੀਦੀ ਜਿਹੜਾ ਸੈਕਟਰੀ ਹੈ, ਜਿਹੜਾ ਹੈੱਡ ਹਾਊਸ ਡਿਪਾਰਟਮੈਂਟ ਦਾ।
ਪਾਹੜਾ ਸਾਹਿਬ, ਦੇਖੋ,
ਇੱਕ ਇੱਕ ਮਿੰਟ ਸਰ, ਇਹ ਬੜੀ ਇੰਪੋਰਟੈਂਟ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਜੀ।
ਮੈਂ ਨਹੀਂ ਨਹੀਂ ਤੁਹਾਡੀ ਗੱਲ ਮੈਂ ਸਮਝਦਾ, ਗੱਲਾਂ ਸਾਰੀਆਂ ਇੰਪੋਰਟੈਂਟ ਹੈ। ਹੁਣ ਯਾਰ ਛੱਤੀ ਪਿੰਡ ਤੁਹਾਡੇ ਹਲਕੇ ਦੇ, ਅਫੈਕਟਡ ਹੈ, ਕੋਈ ਉਹਨਾਂ ਦੀ ਗੱਲ ਕਰ ਲਓ।
ਮੈਂ ਗੱਲ ਮੈਂ ਲਾਸਟ 'ਚ ਇੱਕੋ ਹੀ ਗੱਲ ਕਰ ਦੇਣੀ ਜੀ।
ਆਪਾਂ ਆਪਾਂ ਕਿੱਥੇ ਅਫਸਰਾਂ ਨਾਲ ਮਗਰ ਕਿੱਥੇ?
ਇਹ ਗੱਲ ਕੱਲ ਨੂੰ ਫੇਰ ਰੱਬ ਨਾ ਕਰੇ ਕੋਈ ਕੋਈ ਹੋਰ ਗੱਲ ਬਿਪਤਾ ਪੈ ਜੇ, ਫਿਰ ਇਹਦਾ ਮਤਲਬ ਇਦਾਂ ਹੀ ਚੱਲਦਾ ਰਹੂਗਾ। ਮੈਂ ਤੇ ਸਰਕਾਰ ਨੂੰ ਵਾਰਨ ਕਰ ਰਿਹਾ ਮੇਰੀ ਸਰ, ਮੈਂ ਉਹੀ ਮੈਂ ਖਤਮ ਕਰ ਦਿੰਦਾ ਇਹ ਗੱਲ, ਮੈਂ ਦੂਜੀ ਗੱਲ ਕਰ ਲੈਣਾ।
ਨਹੀਂ ਨਹੀਂ, ਉਹ ਫਿਰ ਆਪਾਂ ਫੇਰ ਕਰ ਲਾਂਗੇ, ਹੁਣ ਹੜ੍ਹ ਦੀ ਗੱਲ ਕਰ ਲਓ ਯਾਰ।
ਮੈਂ ਤੇ ਇੰਨੀ ਗੱਲ ਕਹਿਣਾ ਕਿ ਇਹ ਕਿਤੇ ਨਾ ਕਿਤੇ ਜ਼ੀਰੋ ਝਾਤੀ ਮਾਰੋ। ਇਹ ਐਕਸ਼ਨ ਸੱਤ ਦਿਨ ਦਸ ਦਿਨ ਪਹਿਲਾਂ ਆ ਕੇ ਆਪਾਂ ਉਹਨੂੰ ਸਸਪੈਂਡ ਕਰਤਾ, ਇਹਦੇ ਨਾਲ ਪੱਲਾ ਨਹੀਂ ਝੜਨਾ। ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਨੂੰ ਫੜੋ। ਟਾਈਮ ਥੋੜਾ ਆ, ਮੈਂ ਡੀਪਲੀ ਗੱਲ ਸਾਰੀ ਕਰ ਸਕਣਾ ਆ, ਪਰ ਮੇਰੀ ਇੱਕ ਬੇਨਤੀ ਆ, ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਸਰਕਾਰ ਆ, ਅਸੀਂ ਆਪ ਹੀ ਟ੍ਰੈਜਰੀ ਬੈਂਕ ਕਹਿੰਦੇ ਰਹੇ ਆ ਕਿ ਅਸੀਂ ਦਿੱਲੀ 'ਚ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਗਰਦੌਰੀਆਂ ਤੋਂ ਪਹਿਲਾਂ ਹੀ ਦੇ ਦਿੰਦੇ ਆ। ਮੇਰੀ ਬੇਨਤੀ ਹੱਥ ਜੋੜ ਕੇ, ਚੰਗੀ ਗੱਲ ਆ ਦਿੰਦੇ ਰਹੇ ਹੋ, ਇੱਥੇ ਵੀ ਦੇ ਦਿਓ, ਖਜ਼ਾਨੇ 'ਚ ਕੋਈ ਕਮੀ ਨਹੀਂ ਤੁਹਾਨੂੰ, ਤੁਸੀਂ ਆਪ ਕਹਿੰਦੇ ਹੋ। ਪਲੀਜ਼ ਐਦੋਂ ਵੱਡੀ ਤਰਾਸਦੀ ਕੋਈ ਨਹੀਂ ਆਉਣੀ। ਲੜਾਈ ਲੱਗੀ ਤਾਂ ਉੱਥੇ ਲੋਕ ਮਰ ਗਏ, ਪਿੰਡਾਂ ਦੇ ਪਿੰਡ ਉੱਜੜ ਗਏ। ਰਾਜਨੀਤੀ ਚੱਲਦੀ ਰਹਿਣੀ ਆ, ਸਾਡੇ ਤੋਂ ਬਾਅਦ ਵੀ ਇੱਥੇ ਬੜੇ ਆਏ ਤੇ ਬੜੇ ਜਾਣੇ ਆ, ਪਰ ਅੱਜ ਜਿਹੜਾ ਨਾਲ ਲੋਕਾਂ ਦੇ Punjab ਨਾਲ ਖਲੋਊਗਾ, ਇੱਕ ਸੌ ਸਤਾਰਾਂ ਨਾਲ ਖਲੋਣ ਨੂੰ ਅਸੀਂ ਤਿਆਰ ਆ। ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ, ਅੱਧੇ ਮਿੰਟ ਚ ਕਨਕਲੂਡ ਕਰ ਰਹੇ ਜੀ, ਪ੍ਰਤੀ ਏਕੜ ਸਰਕਾਰ ਦਵੇ, ਪੰਜਾਹ ਹਜ਼ਾਰ ਰਗਾਂ ਚ ਗੂਠ ਦਿਓ ਸੈਂਟਰ ਸਰਕਾਰ ਦੇ। ਤੁਸੀਂ ਕਹਿੰਦੇ ਹੋ ਰਲੇ ਆ, ਚੀਮਾ ਸਾਹਿਬ ਮੈਂ ਗਰੰਟੀ ਦਿੰਦਾ, ਮੈਨੂੰ ਨਹੀਂ ਪਤਾ ਕਿਸੇ ਦਾ, ਅਸੀਂ ਸਾਰੇ ਚੱਲਾਂਗੇ। ਰੱਖੋ ਪ੍ਰਧਾਨ ਮੰਤਰੀ ਘਰ ਦੇ ਅੱਗੇ ਧਰਨਾ, ਜੇ ਸਭ ਤੋਂ ਅਗਾੜੀ ਨਾ ਹੋਵਾਂਗੇ ਤੇ ਗੱਲ ਕਰਿਓ। ਆਓ ਚੱਲੀਏ, ਅਸੀਂ Punjab ਦੇ ਨਾਲ ਆ, ਇਹ ਭੁਲੇਖਾ ਕੱਢ ਦਿਓ ਭਾਜਪਾ ਦੇ ਨਾਲ ਆ, ਨਾਲੇ ਪਤਾ ਲੱਗ ਜੂ ਕਿਹੜਾ ਭਾਜਪਾ ਦੇ ਨਾਲ ਆ ਤੇ ਕਿਹੜਾ ਤੁਹਾਡੇ ਨਾਲ ਆ। ਅਸੀਂ ਬਾਹਰ ਆਪਾਂ ਲੜ ਸਕਦੇ ਹਾਂ, ਇੱਥੇ ਵੀ ਲੜ ਸਕਦੇ ਹਾਂ, ਬਾਹਰ ਵੀ ਲੜ ਸਕਦੇ ਹਾਂ, ਪਰ ਇਹ ਇਹ ਕਿਤੇ ਕਤਾਈ ਨਹੀਂ, ਕਿਸੇ ਨੂੰ ਭੁਲੇਖਾ ਨਹੀਂ ਵੀ ਸੈਂਟਰ ਸਰਕਾਰ ਨੂੰ Punjab ਚੁੱਭਦਾ, ਇਹ ਕਿਸੇ ਨੂੰ ਭੁਲੇਖਾ ਨਹੀਂ ਆ।
Thank
ਸੋ ਇਸ ਕਰਕੇ ਅਸੀਂ ਤੁਹਾਡੇ ਨਾਲ ਆ, ਇਹ ਵਹਿਮ ਕੱਢ ਦਿਓ, ਆਪ ਹੀ ਨਾ ਕਹੀ ਜਾਓ ਕਿ ਇਹ ਜਿਹੜੇ ਉਧਰ ਰਲੇ ਆ ਤੇ ਉਹਨਾਂ ਨੂੰ ਹੋਰ ਸ਼ਹਿ ਮਿਲਦੀ ਆ।
thank you, thank you.
ਉਹ ਠੋਕ ਕੇ ਤੁਹਾਡੇ ਨਾਲ ਖੜਾਂਗੇ, ਜੇ ਨਾ ਖੜਾਂਗੇ ਫਿਰ ਫਿਰ ਸਦਨ ਚ
ਸਰਦਾਰ ਪ੍ਰਗਟ ਸਿੰਘ। ਹੋ ਗਿਆ ਜੀ, ਹੋ।
ਦਾ ਕੰਮ Punjab ਦੇ ਵਿੱਚ ਕੁਦਰਤੀ ਤੌਰ ਤੇ ਜਿਹੜਾ ਆਇਆ, ਸਵੇਰ ਦੇ ਸਾਰਿਆਂ ਦੀ ਡਿਸਕਸ਼ਨ ਸੁਣੀ ਆ ਔਰ ਸਾਰਿਆਂ ਨੇ ਇਹ ਗੱਲ ਕਹੀ ਕਿ ਇੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਕੁਦਰਤੀ ਮਾਰ ਕਿਸੇ ਦੀ ਵੀ ਸਰਕਾਰ ਹੋਏ ਆ ਸਕਦੀ ਹੈ। ਪਰ ਇਹਦੇ 'ਚ ਕੁਝ ਗੱਲਾਂ ਤੁਸੀਂ ਸਪੀਕਰ ਸਾਹਿਬ ਤੁਸੀਂ ਵੀ ਕਿਹਾ ਸੀ ਵੀ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੀਐਮ ਸਾਹਿਬ ਬੈਠੇ ਆ। ਜਦੋਂ ਹੜ੍ਹਾਂ ਦੇ ਦੌਰਾਨ ਅਸੀਂ ਕੰਮ ਕੀਤਾ, ਸਾਰਿਆਂ ਨੇ ਕੀਤਾ, ਔਰ ਉੱਥੇ ਜਿਹੜੀਆਂ ਡਾਇਰੈਕਸ਼ਨਸ ਉੱਤੋਂ ਜਾਂਦੀਆਂ ਨੇ ਨਾ, ਦੇਖੋ ਟ੍ਰੈਜਰੀ ਬੈਂਚ ਦੇ ਵਿੱਚ ਕਿੰਨੇ ਐਮਐਲਏ ਬੈਠੇ, ਇੱਧਰ ਬਾਰਾਂ ਚੌਦਾਂ ਜਾਣੇ ਆ। ਔਰ ਜਦੋਂ ਉੱਥੇ ਇੱਕ ਛੋਟੀ ਜਿਹੀ ਘਟਨਾ ਕਿ ਉੱਥੇ ਨਾ ਕੀਮੋ ਹੁੰਦੀ ਸੀ ਪੇਸ਼ੈਂਟ ਨੂੰ, ਜਿਹੜਾ ਕਿ ਦਰਿਆ ਉਹ ਨਾਲੇ ਤੋਂ ਪਾਰ ਸੀ, ਪਾਣੀ ਲੰਘਿਆ ਨਹੀਂ ਸੀ ਜਾਂਦਾ ਉੱਥੋਂ। ਮੈਂ ਖੁਦ ਉੱਥੇ ਰਿਹਾ, ਜਿੰਨੇ ਦਿਨ ਵੀ ਰਿਹਾ, ਮੈਂ ਘਰ ਨਹੀਂ ਆਇਆ, ਰਾਤ ਆਉਂਦਾ ਰਿਹਾ, ਪਰ ਮੈਂ ਉੱਥੇ ਰਿਕੁਐਸਟ ਕੀਤੀ ਉੱਥੇ ਦੇ ਆਫੀਸਰ ਜਿਹੜੇ ਡਿਪਿਊਟ ਕੀਤੇ ਸਰਕਾਰ ਵੱਲੋਂ, ਨਾਲ ਉਹਨਾਂ ਦੇ ਫੌਜ ਸੀ, ਕਿਸ਼ਤੀਆਂ ਸੀ। ਮੈਂ ਕਿਹਾ ਜੀ ਉਹਨਾਂ ਦੀ ਦੋ ਦਿਨ ਹੋ ਗਈ, ਹਰ ਤੀਸਰੇ ਦਿਨ ਕੀਮੋ ਹੁੰਦੀ ਆ ਤੇ ਕਿਸ਼ਤੀ ਦੇ ਦਿਓ। ਉਹ ਕਹਿੰਦੇ ਜੀ ਸਾਨੂੰ ਆਰਡਰ ਨੇ ਕਿ ਹਲਕਾ ਇੰਚਾਰਜ ਆਊਗਾ ਤੇ ਕਿਸ਼ਤੀ ਮਿਲਣੀ, ਤੇ ਤੇ ਨਹੀਂ ਮਿਲਣੀ। ਮੈਨੂੰ ਬੜਾ ਦੁੱਖ ਹੋਇਆ।
ਪਰ ਮੈਂ ਐਫਰਟ ਕੀਤੇ, ਬੇੜੀ ਅਰੇਂਜ ਕੀਤੀ, ਫਿਰ ਮੈਂ ਲੜਿਆ ਵੀ। ਫਿਰ ਇੱਕ ਹੋਰ ਕੇਸ ਸੀਗਾ, ਆਮ ਆਦਮੀ ਪਾਰਟੀ ਦੀ ਸਰਪੰਚਣੀ ਸੀ, ਉਹਦਾ ਪੋਤਰਾ ਸੀਗਾ ਸੱਤ ਦਿਨ ਦਾ, ਉਹ ਵੀ ਮੈਂ ਕੱਢ ਕੇ ਲਿਆਇਆ। ਦੁੱਖ ਇੱਥੇ ਹੁੰਦਾ ਕਿ ਜਿਵੇਂ ਚੀਮਾ ਸਾਹਿਬ ਤੁਸੀਂ ਕਿਹਾ, ਮੈਂ ਐਂਡੋਰਸ ਕਰਦਾ ਕਿ ਪ੍ਰਧਾਨ ਮੰਤਰੀ ਸਾਹਿਬ ਗਵਰਨਰਾਂ ਦੇ ਥਰੂ ਮੁੱਖ ਮੰਤਰੀਆਂ ਨੂੰ ਥੱਲੇ ਕਰਦੇ ਨੇ, ਕਿਉਂਕਿ ਚੀਫ ਮਿਨਿਸਟਰ ਇੱਕ ਚੁਣੇ ਹੋਏ ਨੁਮਾਇੰਦੇ ਨੇ ਔਰ ਗਵਰਨਰ ਨੋਮੀਨੇਟਡ ਆ। ਕੀ ਆਪਾਂ ਕੀ ਕਰ ਰਹੇ ਹਾਂ? ਬਾਰਾਂ ਚੌਦਾਂ ਐਮਐਲਏ ਸਰਕਾਰ ਕੋਲ ਹਜਮ ਨਹੀਂ ਹੁੰਦੇ। ਅਜੇ ਕੱਲ ਤੁਸੀਂ ਪੰਜ ਕਰੋੜ ਦਿੱਤਾ, ਅਸੀਂ ਸਾਰਿਆਂ ਨੂੰ ਕਿਹਾ ਸੀ, ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਪੰਜ ਕਰੋੜ, ਅਸੀਂ ਵੀ ਯੂਪੀ ਤੋਂ ਥੋੜੇ ਇਸ ਸਦਨ 'ਚ ਅਸੀਂ ਆਏ ਹਾਂ, ਅਸੀਂ ਵੀ ਮਿਹਨਤ ਕਰਕੇ ਆਏ ਹਾਂ, ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਚਲੋ ਨਾ ਕੋਈ ਪ੍ਰੋਬਲਮ ਨਹੀਂ, ਪੰਜ ਕਰੋੜ ਨਾਲ ਨਾ ਕਿਸੇ ਨੇ ਹਾਰਨਾ ਨਾ ਕਿਸੇ ਨੇ ਜਿੱਤਣਾ। ਮੈਂ ਇੰਨਾ ਕੁ ਦੱਸਿਆ ਕਿ ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ ਅਸੀਂ ਆਪਣੇ ਆਪ ਦੇਖੀਏ। ਮੈਂ ਤੇ ਇਦਾਂ ਕਰਦਾ, ਜੇ ਕਿਸੇ ਤੇ ਉਂਗਲ ਚੱਕੀਏ ਪਹਿਲਾਂ ਮੈਂ ਆਪਣੇ 'ਚ ਝਾਤੀ ਮਾਰਦਾ, ਯਾਰ ਕੋਈ ਗਲਤੀ ਤੇ ਨਹੀਂ। ਸੋ ਮੇਰੀ ਇਹ ਬੇਨਤੀ ਆ ਕਿ ਇੱਕ ਸਪੀਕਰ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਚੀਫ ਮਿਨਿਸਟਰ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਜਿੱਥੇ ਗਲਤੀ ਹੋਵੇ ਉੱਥੇ ਸਾਰਿਆਂ ਨੂੰ ਮੰਨ ਲੈਣੀ ਚਾਹੀਦੀ ਆ। ਗਲਤੀਆਂ ਬੰਦੇ ਕੋਲ ਹੁੰਦੀਆਂ, ਕੋਈ ਰੱਬ ਤੇ ਕੋਈ ਵੀ ਨਹੀਂ ਇੱਥੇ ਜਿਹੜਾ ਬੈਠਾ ਹੈ। ਮੰਤਰੀ ਸਾਹਿਬ ਬੈਠੇ ਆ, ਗੋਇਲ ਸਾਹਿਬ। ਗੋਇਲ ਸਾਹਿਬ, ਜਿਹੜੇ ਐਕਸੀਅਨ ਨਿਤਿਨ ਸੂਦ ਜਿਹੜਾ ਸਸਪੈਂਡ ਕੀਤਾ, ਤੁਹਾਨੂੰ ਪਤਾ ਉਹ ਕਦੋਂ ਅਪਾਇੰਟਮੈਂਟ ਹੋਈ ਉਹਦੀ ਉੱਥੇ ਮਾਧੋਪੁਰ ਹੈੱਡਵਰਕਸ ਤੇ? ਮੇਰੇ ਖਿਆਲ ਸ਼ਾਇਦ ਪੁੱਛਿਓ ਆਫੀਸਰਸ ਨੂੰ। ਉਹ ਸੱਤ ਜੁਲਾਈ ਨੂੰ ਉੱਥੇ ਉਹਨੇ ਜੁਆਇਨ ਕੀਤਾ ਔਰ ਦਸ ਬਾਰਾਂ ਦਿਨਾਂ ਬਾਅਦ ਹੜ੍ਹ ਆ ਰਿਹਾ ਸੀ, ਉਹਨੂੰ ਸਸਪੈਂਡ ਕਰ ਰਹੇ ਆ। ਜਿਸ ਇੰਸਟੀਚਿਊਸ਼ਨ ਦਾ ਹੈੱਡ ਐਰੋਗੈਂਟ ਹੋਵੇ, ਜਿਸ ਇੰਸਟੀਚਿਊਸ਼ਨ ਦਾ ਹੈੱਡ ਵਨ ਮੈਨ ਸ਼ੋਅ ਕਹੇ ਕਿ ਮੈਂ ਹੀ ਸਾਰਾ ਕੁਝ ਹਾਂ, ਉਹ ਇੰਸਟੀਚਿਊਸ਼ਨ ਕਦੇ ਨਹੀਂ ਚੱਲਦੇ। ਉਹ ਇੰਸਟੀਚਿਊਸ਼ਨ ਦਾ ਵੀ ਬੇੜਾ ਗਰਕ ਹੁੰਦਾ ਤੇ ਉਹ ਸਰਕਾਰਾਂ ਦਾ ਵੀ ਬੇੜਾ ਗਰਕ ਕਰਦੇ ਨੇ। ਮੈਂ ਇਹ ਆ ਜਿਹੜੇ ਆਪਾਂ ਇੱਧਰ ਬੈਠੇ ਸੀ ਸਰਕਾਰ 'ਚ, ਕਈ ਅਫਸਰ ਸੀਗੇ ਜਿਹੜੇ ਆਪਣੇ ਆਪ ਨੂੰ ਇਹ ਸਮਝਦੇ ਕਿ ਅਸੀਂ ਮੰਤਰੀਆਂ ਤੋਂ ਉੱਪਰ ਆ। ਮੈਂ ਇਸ ਕਰਕੇ ਕਹਿ ਰਿਹਾ, ਅਸੀਂ ਇੱਕ ਸੌ ਸਤਾਰਾਂ ਇਸ ਸਦਨ 'ਚ ਆਏ ਆ, ਜੇ ਮੇਰੀ ਗੱਲ ਚੰਗੀ ਲੱਗੂਗੀ ਤੇ ਸ਼ਾਇਦ ਹੋ ਸਕਦਾ ਦੋਹਰੇ ਆ ਜਾਓ ਤੁਸੀਂ, ਪਰ ਇਹ ਕਦੇ ਨਹੀਂ ਹੋ ਸਕਦਾ ਕਿ ਇੱਕ ਬੰਦਾ ਵਨ ਮੈਨ ਸ਼ੋਅ ਬਣ ਕੇ ਤੇ ਸਰਕਾਰ ਨੂੰ ਟਰੀਟ ਕਰੇ, ਮੰਤਰੀ ਨੂੰ ਟਰੀਟ ਕਰੇ, ਉਹਦੀ ਗੱਲ ਹੀ ਨਾ ਸੁਣੇ।
ਦੇਖੋ ਆਪਾਂ
ਇਹ ਜ਼ਿੰਮੇਵਾਰੀ ਫਿਕਸ ਉਸ ਇਨਸਾਨ ਦੀ ਹੋਣੀ ਚਾਹੀਦੀ ਜਿਹੜਾ ਸੈਕਟਰੀ ਹੈ, ਜਿਹੜਾ ਹੈੱਡ ਆ ਉਸ ਡਿਪਾਰਟਮੈਂਟ ਦਾ।
ਪਾਹੜਾ ਸਾਹਿਬ, ਦੇਖੋ ਮੈਂ ਮੈਂ ਨਹੀਂ ਨਹੀਂ ਤੁਹਾਡੀ ਗੱਲ ਮੈਂ ਸਮਝਦਾ, ਗੱਲਾਂ ਸਾਰੀਆਂ ਇੰਪੋਰਟੈਂਟ ਹੈ।
ਇੱਕ ਇੱਕ ਮਿੰਟ ਸਰ, ਇਹ ਬੜੀ ਇੰਪੋਰਟੈਂਟ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਜੀ।
ਹੁਣ ਯਾਰ ਛੱਤੀ ਪਿੰਡ ਤੁਹਾਡੇ ਹਲਕੇ ਦੇ ਅਫੈਕਟਡ ਹੈ, ਕੋਈ ਉਹਨਾਂ ਦੀ ਗੱਲ ਕਰ ਲਓ।
ਮੈਂ ਗੱਲ ਮੈਂ ਲਾਸਟ 'ਚ ਇੱਕੋ ਹੀ ਗੱਲ ਕਰ ਦੇਣੀ ਜੀ।
ਆਪਾਂ ਆਪਾਂ ਕਿੱਥੇ ਅਫਸਰਾਂ ਨਾਲ ਮਗਰ ਕਿੱਥੇ
ਇਹ ਗੱਲ ਕੱਲ ਨੂੰ ਫੇਰ ਰੱਬ ਨਾ ਕਰੇ ਕੋਈ ਕੋਈ ਹੋਰ ਗੱਲ ਬਿਪਤਾ ਪੈ ਜੇ, ਫਿਰ ਇਹਦਾ ਮਤਲਬ ਇਦਾਂ ਹੀ ਚੱਲਦਾ ਰਹੂਗਾ। ਮੈਂ ਤੇ ਸਰਕਾਰ ਨੂੰ ਵਾਰਨ ਕਰ ਰਿਹਾ ਮੇਰੀ ਸਰ, ਮੈਂ ਉਹੀ ਮੈਂ ਖਤਮ ਕਰ ਦਿੰਦਾ ਇਹ ਗੱਲ, ਮੈਂ ਦੂਜੀ ਗੱਲ ਕਰ ਲੈਣਾ।
ਨਹੀਂ ਨਹੀਂ, ਉਹ ਫਿਰ ਆਪਾਂ ਫੇਰ ਕਰ ਲਾਂਗੇ, ਹੁਣ ਹੜ੍ਹ ਦੀ ਗੱਲ ਕਰ ਲਓ ਯਾਰ।
ਮੈਂ ਤੇ ਇੰਨੀ ਗੱਲ ਕਹਿਣਾ ਕਿ ਇਹ ਕਿਤੇ ਨਾ ਕਿਤੇ ਜ਼ੀਰੋ ਝਾਤੀ ਮਾਰੋ। ਇਹ ਐਕਸੀਅਨ ਸੱਤ ਦਿਨ ਦਸ ਦਿਨ ਪਹਿਲਾਂ ਆ ਕੇ ਆਪਾਂ ਉਹਨੂੰ ਸਸਪੈਂਡ ਕਰਤਾ, ਇਹਦੇ ਨਾਲ ਪੱਲਾ ਨਹੀਂ ਝੜਨਾ। ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਨੂੰ ਫੜੋ। ਟਾਈਮ ਥੋੜਾ ਆ, ਮੈਂ ਡੀਪਲੀ ਗੱਲ ਸਾਰੀ ਕਰ ਸਕਦਾ ਆ, ਪਰ ਮੇਰੀ ਇੱਕ ਬੇਨਤੀ ਆ, ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਅ, ਸਰਕਾਰ ਆ, ਅਸੀਂ ਆਪ ਹੀ ਟ੍ਰੈਜਰੀ ਬੈਂਕ ਕਹਿੰਦੇ ਰਹੇ ਆ ਕਿ ਅਸੀਂ ਦਿੱਲੀ 'ਚ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਗਰਦੌਰੀਆਂ ਤੋਂ ਪਹਿਲਾਂ ਹੀ ਦੇ ਦਿੰਦੇ ਆ। ਮੇਰੀ ਬੇਨਤੀ ਹੱਥ ਜੋੜ ਕੇ, ਚੰਗੀ ਗੱਲ ਆ ਦਿੰਦੇ ਰਹੇ ਹੋ, ਇੱਥੇ ਵੀ ਦੇ ਦਿਓ, ਖਜ਼ਾਨੇ 'ਚ ਕੋਈ ਕਮੀ ਨਹੀਂ ਤੁਹਾਨੂੰ, ਤੁਸੀਂ ਆਪ ਕਹਿੰਦੇ ਹੋ। ਪਲੀਜ਼ ਐਦੋਂ ਵੱਡੀ ਤਰਾਸਦੀ ਕੋਈ ਨਹੀਂ ਆਉਣੀ। ਲੜਾਈ ਲੱਗੀ ਤਾਂ ਉੱਥੇ ਲੋਕ ਮਰ ਗਏ, ਪਿੰਡਾਂ ਦੇ ਪਿੰਡ ਉੱਜੜ ਗਏ। ਅ- ਰਾਜਨੀਤੀ ਚੱਲਦੀ ਰਹਿਣੀ ਆ, ਸਾਡੇ ਤੋਂ ਬਾਅਦ ਵੀ ਇੱਥੇ ਬੜੇ ਆਏ ਤੇ ਬੜੇ ਜਾਣੇ ਆ, ਪਰ ਅੱਜ ਜਿਹੜਾ ਨਾਲ ਲੋਕਾਂ ਦੇ Punjab ਨਾਲ ਖਲੋਊਗਾ, ਇੱਕ ਸੌ ਸਤਾਰਾਂ ਨਾਲ ਖਲੋਣ ਨੂੰ ਅਸੀਂ ਤਿਆਰ ਆ। ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ, ਅੱਧੇ ਮਿੰਟ ਚ ਕਨਕਲੂਡ ਕਰ ਰਹੇ ਜੀ, ਪ੍ਰਤੀ ਏਕੜ ਸਰਕਾਰ ਦਵੇ, ਪੰਜਾਹ ਹਜ਼ਾਰ ਰਗਾਂ ਚ ਗੂਠ ਦਿਓ ਸੈਂਟਰ ਸਰਕਾਰ ਦੇ। ਤੁਸੀਂ ਕਹਿੰਦੇ ਹੋ ਰਲੇ ਆ, ਚੀਮਾ ਸਾਹਿਬ ਮੈਂ ਗਰੰਟੀ ਦਿੰਦਾ, ਮੈਨੂੰ ਨਹੀਂ ਪਤਾ ਕਿਸੇ ਦਾ, ਅਸੀਂ ਸਾਰੇ ਚੱਲਾਂਗੇ। ਰੱਖੋ ਪ੍ਰਧਾਨ ਮੰਤਰੀ ਘਰ ਦੇ ਅੱਗੇ ਧਰਨਾ, ਜੇ ਸਭ ਤੋਂ ਅਗਾੜੀ ਨਾ ਹੋਵਾਂਗੇ ਤੇ ਗੱਲ ਕਰਿਓ। ਆਓ ਚੱਲੀਏ, ਅਸੀਂ Punjab ਦੇ ਨਾਲ ਆ, ਇਹ ਭੁਲੇਖਾ ਕੱਢ ਦਿਓ ਭਾਜਪਾ ਦੇ ਨਾਲ ਆ, ਨਾਲੇ ਪਤਾ ਲੱਗ ਜੂ ਕਿਹੜਾ ਭਾਜਪਾ ਦੇ ਨਾਲ ਆ ਤੇ ਕਿਹੜਾ ਤੁਹਾਡੇ ਨਾਲ ਆ। ਅਸੀਂ ਬਾਹਰ ਆਪਾਂ ਲੜ ਸਕਦੇ ਹਾਂ, ਇੱਥੇ ਵੀ ਲੜ ਸਕਦੇ ਹਾਂ, ਬਾਹਰ ਵੀ ਲੜ ਸਕਦੇ ਹਾਂ, ਪਰ ਇਹ ਇਹ ਕਿਤੇ ਕਤਾਈ ਨਹੀਂ, ਕਿਸੇ ਨੂੰ ਭੁਲੇਖਾ ਨਹੀਂ ਵੀ ਸੈਂਟਰ ਸਰਕਾਰ ਨੂੰ Punjab ਚੁੱਭਦਾ, ਇਹ ਕਿਸੇ ਨੂੰ ਭੁਲੇਖਾ ਨਹੀਂ ਆ।
Thank
ਸੋ ਇਸ ਕਰਕੇ ਅਸੀਂ ਤੁਹਾਡੇ ਨਾਲ ਆ, ਇਹ ਵਹਿਮ ਕੱਢ ਦਿਓ, ਆਪ ਹੀ ਨਾ ਕਹੀ ਜਾਓ ਕਿ ਇਹ ਜਿਹੜੇ ਉਧਰ ਰਲੇ ਆ ਤੇ ਉਹਨਾਂ ਨੂੰ ਹੋਰ ਸ਼ਹਿ ਮਿਲਦੀ ਆ।
thank you, thank you.
ਉਹ ਠੋਕ ਕੇ ਤੁਹਾਡੇ ਨਾਲ ਖੜਾਂਗੇ, ਜੇ ਨਾ ਖੜਾਂਗੇ ਫਿਰ ਫਿਰ ਸਦਨ ਚ
Sardar Pargat Singh. ਹੋ ਗਿਆ ਜੀ, ਹੋ।
ਦਾ ਕੰਮ Punjab ਦੇ ਵਿੱਚ ਕੁਦਰਤੀ ਤੌਰ ਤੇ ਜਿਹੜਾ ਆਇਆ, ਸਵੇਰ ਦੇ ਸਾਰਿਆਂ ਦੀ ਡਿਸਕਸ਼ਨ ਸੁਣੀ ਆ ਔਰ ਸਾਰਿਆਂ ਨੇ ਇਹ ਗੱਲ ਕਹੀ ਕਿ ਇੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਕੁਦਰਤੀ ਮਾਰ ਕਿਸੇ ਦੀ ਵੀ ਸਰਕਾਰ ਹੋਏ ਆ ਸਕਦੀ ਹੈ। ਪਰ ਇਹਦੇ 'ਚ ਕੁਝ ਗੱਲਾਂ ਤੁਸੀਂ ਸਪੀਕਰ ਸਾਹਿਬ ਤੁਸੀਂ ਵੀ ਕਿਹਾ ਸੀ ਵੀ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੀਐਮ ਸਾਹਿਬ ਬੈਠੇ ਆ। ਜਦੋਂ ਹੜ੍ਹਾਂ ਦੇ ਦੌਰਾਨ ਅਸੀਂ ਕੰਮ ਕੀਤਾ, ਸਾਰਿਆਂ ਨੇ ਕੀਤਾ, ਔਰ ਉੱਥੇ ਜਿਹੜੀਆਂ ਡਾਇਰੈਕਸ਼ਨਸ ਉੱਤੋਂ ਜਾਂਦੀਆਂ ਨੇ ਨਾ, ਦੇਖੋ ਟ੍ਰੈਜਰੀ ਬੈਂਚ ਦੇ ਵਿੱਚ ਕਿੰਨੇ ਐਮਐਲਏ ਬੈਠੇ, ਇੱਧਰ ਬਾਰਾਂ ਚੌਦਾਂ ਜਾਣੇ ਆ। ਔਰ ਜਦੋਂ ਉੱਥੇ ਅਹ, ਇੱਕ ਛੋਟੀ ਜਿਹੀ ਘਟਨਾ ਕਿ ਉੱਥੇ ਨਾ ਕੀਮੋ ਹੁੰਦੀ ਸੀ ਪੇਸ਼ੈਂਟ ਨੂੰ, ਜਿਹੜਾ ਕਿ ਦਰਿਆ ਉਹ ਨਾਲੇ ਤੋਂ ਪਾਰ ਸੀ, ਪਾਣੀ ਲੰਘਿਆ ਨਹੀਂ ਸੀ ਜਾਂਦਾ ਉੱਥੋਂ। ਮੈਂ ਖੁਦ ਉੱਥੇ ਰਿਹਾ, ਜਿੰਨੇ ਦਿਨ ਵੀ ਰਿਹਾ, ਮੈਂ ਘਰ ਨਹੀਂ ਆਇਆ, ਰਾਤ ਆਉਂਦਾ ਰਿਹਾ, ਪਰ ਮੈਂ ਉੱਥੇ ਰਿਕੁਐਸਟ ਕੀਤੀ ਉੱਥੇ ਦੇ ਆਫੀਸਰ ਜਿਹੜੇ ਡਿਪਿਊਟ ਕੀਤੇ ਸਰਕਾਰ ਵੱਲੋਂ, ਨਾਲ ਉਹਨਾਂ ਦੇ ਫੌਜ ਸੀ, ਕਿਸ਼ਤੀਆਂ ਸੀ। ਮੈਂ ਕਿਹਾ ਜੀ ਉਹਨਾਂ ਦੀ ਦੋ ਦਿਨ ਅਹ, ਹੋ ਗਈ, ਹਰ ਤੀਸਰੇ ਦਿਨ ਕੀਮੋ ਹੁੰਦੀ ਆ ਤੇ ਕਿਸ਼ਤੀ ਦੇ ਦਿਓ। ਉਹ ਕਹਿੰਦੇ ਜੀ ਸਾਨੂੰ ਆਰਡਰ ਨੇ ਕਿ ਹਲਕਾ ਇੰਚਾਰਜ ਆਊਗਾ ਤੇ ਕਿਸ਼ਤੀ ਮਿਲਣੀ, ਤੇ ਤੇ ਨਹੀਂ ਮਿਲਣੀ। ਮੈਨੂੰ ਬੜਾ ਦੁੱਖ ਹੋਇਆ, ਪਰ ਮੈਂ ਐਫਰਟ ਕੀਤੇ, ਬੇੜੀ ਅਰੇਂਜ ਕੀਤੀ, ਫਿਰ ਮੈਂ ਲੜਿਆ ਵੀ। ਫਿਰ ਇੱਕ ਹੋਰ ਕੇਸ ਸੀਗਾ, ਆਮ ਆਦਮੀ ਪਾਰਟੀ ਦੀ ਸਰਪੰਚਣੀ ਸੀ, ਉਹਦਾ ਪੋਤਰਾ ਸੀਗਾ ਸੱਤ ਦਿਨ ਦਾ, ਉਹ ਵੀ ਮੈਂ ਕੱਢ ਕੇ ਲਿਆਇਆ। ਦੁੱਖ ਇੱਥੇ ਹੁੰਦਾ ਕਿ ਜਿਵੇਂ ਚੀਮਾ ਸਾਹਿਬ ਤੁਸੀਂ ਕਿਹਾ, ਮੈਂ ਐਂਡੋਰਸ ਕਰਦਾ ਕਿ ਅਹ, ਪ੍ਰਧਾਨ ਮੰਤਰੀ ਸਾਹਿਬ ਗਵਰਨਰਾਂ ਦੇ ਥਰੂ ਮੁੱਖ ਮੰਤਰੀਆਂ ਨੂੰ ਥੱਲੇ ਕਰਦੇ ਨੇ, ਕਿਉਂਕਿ ਚੀਫ ਮਿਨਿਸਟਰ ਇੱਕ ਚੁਣੇ ਹੋਏ ਨੁਮਾਇੰਦੇ ਨੇ ਔਰ ਗਵਰਨਰ ਨੋਮੀਨੇਟਡ ਆ। ਕੀ ਆਪਾਂ ਕੀ ਕਰ ਰਹੇ ਹਾਂ? ਬਾਰਾਂ ਚੌਦਾਂ ਐਮਐਲਏ ਸਰਕਾਰ ਕੋਲ ਹਜਮ ਨਹੀਂ ਹੁੰਦੇ।
ਅਜੇ ਕੱਲ ਤੁਸੀਂ ਪੰਜ ਕਰੋੜ ਦਿੱਤਾ, ਅਸੀਂ ਸਾਰਿਆਂ ਨੂੰ ਕਿਹਾ ਸੀ, ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਪੰਜ ਕਰੋੜ, ਅਸੀਂ ਵੀ ਯੂਪੀ ਤੋਂ ਥੋੜੇ ਇਸ ਸਦਨ 'ਚ ਅਸੀਂ ਆਏ ਹਾਂ, ਅਸੀਂ ਵੀ ਮਿਹਨਤ ਕਰਕੇ ਆਏ ਹਾਂ। ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਚਲੋ ਨਾ ਕੋਈ ਪ੍ਰੋਬਲਮ ਨਹੀਂ, ਪੰਜ ਕਰੋੜ ਨਾਲ ਨਾ ਕਿਸੇ ਨੇ ਹਾਰਨਾ, ਨਾ ਕਿਸੇ ਨੇ ਜਿੱਤਣਾ। ਮੈਂ ਇੰਨਾ ਕੁ ਦੱਸਿਆ ਕਿ ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ ਅਸੀਂ ਆਪਣੇ ਆਪ ਦੇਖੀਏ। ਮੈਂ ਤੇ ਇਦਾਂ ਕਰਦਾ, ਜੇ ਕਿਸੇ ਤੇ ਉਂਗਲ ਚੱਕੀਏ ਪਹਿਲਾਂ ਮੈਂ ਆਪਣੇ 'ਚ ਝਾਤੀ ਮਾਰਦਾ, ਯਾਰ ਕੋਈ ਗਲਤੀ ਤੇ ਨਹੀਂ। ਸੋ ਮੇਰੀ ਇਹ ਬੇਨਤੀ ਆ ਕਿ ਇੱਕ ਸਪੀਕਰ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਚੀਫ ਮਿਨਿਸਟਰ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦਾ, ਜਿੱਥੇ ਗਲਤੀ ਹੋਵੇ ਉੱਥੇ ਸਾਰਿਆਂ ਨੂੰ ਮੰਨ ਲੈਣੀ ਚਾਹੀਦੀ ਆ। ਗਲਤੀਆਂ ਬੰਦੇ ਕੋਲ ਹੁੰਦੀਆਂ, ਕੋਈ ਰੱਬ ਤੇ ਕੋਈ ਵੀ ਨਹੀਂ ਇੱਥੇ ਜਿਹੜਾ ਬੈਠਾ ਹੈ। ਮੰਤਰੀ ਸਾਹਿਬ ਬੈਠੇ ਆ, ਗੋਇਲ ਸਾਹਿਬ। ਗੋਇਲ ਸਾਹਿਬ, ਜਿਹੜੇ ਐਕਸੀਅਨ ਨਿਤਿਨ ਸੂਦ ਜਿਹੜਾ ਸਸਪੈਂਡ ਕੀਤਾ, ਤੁਹਾਨੂੰ ਪਤਾ ਉਹ ਕਦੋਂ ਅਪਾਇੰਟਮੈਂਟ ਹੋਈ ਉਹਦੀ ਉੱਥੇ ਮਾਧੋਪੁਰ ਹੈੱਡਵਰਕਸ ਤੇ? ਮੇਰੇ ਖਿਆਲ ਸ਼ਾਇਦ ਪੁੱਛਿਓ ਆਫੀਸਰਸ ਨੂੰ। ਉਹ ਸੱਤ ਜੁਲਾਈ ਨੂੰ ਉੱਥੇ ਉਹਨੇ ਜੁਆਇਨ ਕੀਤਾ ਔਰ ਦਸ ਬਾਰਾਂ ਦਿਨਾਂ ਬਾਅਦ ਹੜ੍ਹ ਆ ਰਿਹਾ ਸੀ, ਉਹਨੂੰ ਸਸਪੈਂਡ ਕਰ ਰਹੇ ਆ। ਜਿਸ ਇੰਸਟੀਚਿਊਸ਼ਨ ਦਾ ਹੈੱਡ ਐਰੋਗੈਂਟ ਹੋਵੇ, ਜਿਸ ਇੰਸਟੀਚਿਊਸ਼ਨ ਦਾ ਹੈੱਡ ਵਨ ਮੈਨ ਸ਼ੋਅ ਕਹੇ ਕਿ ਮੈਂ ਹੀ ਸਾਰਾ ਕੁਝ ਹਾਂ, ਉਹ ਇੰਸਟੀਚਿਊਸ਼ਨ ਕਦੇ ਨਹੀਂ ਚੱਲਦੇ। ਉਹ ਇੰਸਟੀਚਿਊਸ਼ਨ ਦਾ ਵੀ ਬੇੜਾ ਗਰਕ ਹੁੰਦਾ ਤੇ ਉਹ ਸਰਕਾਰਾਂ ਦਾ ਵੀ ਬੇੜਾ ਗਰਕ ਕਰਦੇ ਨੇ। ਮੈਂ ਇਹ ਆ ਜਿਹੜੇ ਆਪਾਂ ਇੱਧਰ ਬੈਠੇ ਸੀ ਸਰਕਾਰ 'ਚ, ਕਈ ਅਫਸਰ ਸੀਗੇ ਜਿਹੜੇ ਆਪਣੇ ਆਪ ਨੂੰ ਇਹ ਸਮਝਦੇ ਕਿ ਅਸੀਂ ਮੰਤਰੀਆਂ ਤੋਂ ਉੱਪਰ ਆ। ਮੈਂ ਇਸ ਕਰਕੇ ਕਹਿ ਰਿਹਾ, ਅਸੀਂ ਇੱਕ ਸੌ ਸਤਾਰਾਂ ਇਸ ਸਦਨ 'ਚ ਆਏ ਆ, ਜੇ ਮੇਰੀ ਗੱਲ ਚੰਗੀ ਲੱਗੂਗੀ ਤੇ ਸ਼ਾਇਦ ਹੋ ਸਕਦਾ ਦੋਹਰੇ ਆ ਜਾਓ ਤੁਸੀਂ, ਪਰ ਇਹ ਕਦੇ ਨਹੀਂ ਹੋ ਸਕਦਾ ਕਿ ਇੱਕ ਬੰਦਾ ਵਨ ਮੈਨ ਸ਼ੋਅ ਬਣ ਕੇ ਤੇ ਸਰਕਾਰ ਨੂੰ ਟਰੀਟ ਕਰੇ, ਮੰਤਰੀ ਨੂੰ ਟਰੀਟ ਕਰੇ, ਉਹਦੀ ਗੱਲ ਹੀ ਨਾ ਸੁਣੇ।
ਦੇਖੋ ਆਪਾਂ
ਇਹ ਜ਼ਿੰਮੇਵਾਰੀ ਫਿਕਸ ਉਸ ਇਨਸਾਨ ਦੀ ਹੋਣੀ ਚਾਹੀਦੀ ਜਿਹੜਾ ਸੈਕਟਰੀ ਹੈ, ਜਿਹੜਾ ਹੈੱਡ ਆ ਉਸ ਡਿਪਾਰਟਮੈਂਟ ਦਾ।
ਪਾਹੜਾ ਸਾਹਿਬ, ਦੇਖੋ ਮੈਂ ਮੈਂ ਨਹੀਂ ਨਹੀਂ ਤੁਹਾਡੀ ਗੱਲ ਮੈਂ ਸਮਝਦਾ, ਗੱਲਾਂ ਸਾਰੀਆਂ ਇੰਪੋਰਟੈਂਟ ਹੈ।
ਇੱਕ ਇੱਕ ਮਿੰਟ ਸਰ, ਇਹ ਬੜੀ ਇੰਪੋਰਟੈਂਟ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਜੀ।
ਹੁਣ ਯਾਰ ਛੱਤੀ ਪਿੰਡ ਤੁਹਾਡੇ ਹਲਕੇ ਦੇ ਅਫੈਕਟਡ ਹੈ, ਕੋਈ ਉਹਨਾਂ ਦੀ ਗੱਲ ਕਰ ਲਓ।
ਮੈਂ ਗੱਲ ਮੈਂ ਲਾਸਟ 'ਚ ਇੱਕੋ ਹੀ ਗੱਲ ਕਰ ਦੇਣੀ ਜੀ।
ਆਪਾਂ ਆਪਾਂ ਕਿੱਥੇ ਅਫਸਰਾਂ ਨਾਲ ਮਗਰ ਕਿੱਥੇ
ਇਹ ਗੱਲ ਕੱਲ ਨੂੰ ਫੇਰ ਰੱਬ ਨਾ ਕਰੇ ਕੋਈ ਕੋਈ ਹੋਰ ਗੱਲ ਬਿਪਤਾ ਪੈ ਜੇ, ਫਿਰ ਇਹਦਾ ਮਤਲਬ ਇਦਾਂ ਹੀ ਚੱਲਦਾ ਰਹੂਗਾ। ਮੈਂ ਤੇ ਸਰਕਾਰ ਨੂੰ ਵਾਰਨ ਕਰ ਰਿਹਾ ਮੇਰੀ ਸਰ, ਮੈਂ ਉਹੀ ਮੈਂ ਖਤਮ ਕਰ ਦਿੰਦਾ ਇਹ ਗੱਲ, ਮੈਂ ਦੂਜੀ ਗੱਲ ਕਰ ਲੈਣਾ।
ਨਹੀਂ ਨਹੀਂ ਉਹ ਫਿਰ ਆਪਾਂ ਫੇਰ ਕਰ ਲਾਂਗੇ, ਹੁਣ ਹੜ੍ਹ ਦੀ ਗੱਲ ਕਰ ਲਓ ਯਾਰ।
ਮੈਂ ਤੇ ਇੰਨੀ ਗੱਲ ਕਹਿਣਾ ਕਿ ਇਹ ਕਿਤੇ ਨਾ ਕਿਤੇ ਜ਼ੀਰੋ ਝਾਤੀ ਮਾਰੋ। ਇਹ ਐਕਸੀਅਨ ਸੱਤ ਦਿਨ ਦਸ ਦਿਨ ਪਹਿਲਾਂ ਆ ਕੇ ਆਪਾਂ ਉਹਨੂੰ ਸਸਪੈਂਡ ਕਰਤਾ, ਇਹਦੇ ਨਾਲ ਪੱਲਾ ਨਹੀਂ ਝੜਨਾ। ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਨੂੰ ਫੜੋ। ਟਾਈਮ ਥੋੜਾ ਆ, ਮੈਂ ਡੀਪਲੀ ਗੱਲ ਸਾਰੀ ਕਰ ਸਕਣਾ ਆ, ਪਰ ਮੇਰੀ ਇੱਕ ਬੇਨਤੀ ਆ, ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਿਹੜਾ ਸਰਕਾਰ ਆ, ਅਸੀਂ ਆਪ ਹੀ ਟ੍ਰੈਜਰੀ ਬੈਂਕ ਕਹਿੰਦੇ ਰਹੇ ਆ ਕਿ ਅਸੀਂ ਦਿੱਲੀ 'ਚ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਗਰਦੌਰੀਆਂ ਤੋਂ ਪਹਿਲਾਂ ਹੀ ਦੇ ਦਿੰਦੇ ਆ। ਮੇਰੀ ਬੇਨਤੀ ਹੱਥ ਜੋੜ ਕੇ, ਚੰਗੀ ਗੱਲ ਆ ਦਿੰਦੇ ਰਹੇ ਹੋ, ਇੱਥੇ ਵੀ ਦੇ ਦਿਓ, ਖਜ਼ਾਨੇ 'ਚ ਕੋਈ ਕਮੀ ਨਹੀਂ ਤੁਹਾਨੂੰ, ਤੁਸੀਂ ਆਪ ਕਹਿੰਦੇ ਹੋ। ਪਲੀਜ਼ ਐਦੋਂ ਵੱਡੀ ਤਰਾਸਦੀ ਕੋਈ ਨਹੀਂ ਆਉਣੀ। ਲੜਾਈ ਲੱਗੀ ਤਾਂ ਉੱਥੇ ਲੋਕ ਮਰ ਗਏ, ਪਿੰਡਾਂ ਦੇ ਪਿੰਡ ਉੱਜੜ ਗਏ। ਰਾਜਨੀਤੀ ਚੱਲਦੀ ਰਹਿਣੀ ਆ, ਸਾਡੇ ਤੋਂ ਬਾਅਦ ਵੀ ਇੱਥੇ ਬੜੇ ਆਏ ਤੇ ਬੜੇ ਜਾਣੇ ਆ, ਪਰ ਅੱਜ ਜਿਹੜਾ ਨਾਲ ਲੋਕਾਂ ਦੇ Punjab ਨਾਲ ਖਲੋਊਗਾ, ਇੱਕ ਸੌ ਸਤਾਰਾਂ ਨਾਲ ਖਲੋਣ ਨੂੰ ਅਸੀਂ ਤਿਆਰ ਆ। ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਅੱਧੇ ਮਿੰਟ ਚ ਕਨਕਲੂਡ ਕਰ ਰਹੇ ਜੀ, ਪ੍ਰਤੀ ਏਕੜ ਸਰਕਾਰ ਦਵੇ ਪੰਜਾਹ ਹਜ਼ਾਰ, ਰਗਾਂ 'ਚ ਗੂਠ ਦਿਓ ਸੈਂਟਰ ਸਰਕਾਰ ਦੇ। ਤੁਸੀਂ ਕਹਿੰਦੇ ਹੋ ਰਲੇ ਆ ਚੀਮਾ ਸਾਹਿਬ, ਮੈਂ ਗਰੰਟੀ ਦਿੰਦਾ, ਮੈਨੂੰ ਨਹੀਂ ਪਤਾ ਕਿਸੇ ਦਾ, ਅਸੀਂ ਸਾਰੇ ਚੱਲਾਂਗੇ। ਰੱਖੋ ਪ੍ਰਧਾਨ ਮੰਤਰੀ ਘਰ ਦੇ ਅੱਗੇ ਧਰਨਾ, ਜੇ ਸਭ ਤੋਂ ਅਗਾੜੀ ਨਾ ਹੋਵਾਂਗੇ ਤੇ ਗੱਲ ਕਰਿਓ। ਆਓ ਚੱਲੀਏ, ਅਸੀਂ Punjab ਦੇ ਨਾਲ ਆ, ਇਹ ਭੁਲੇਖਾ ਕੱਢ ਦਿਓ ਭਾਜਪਾ ਦੇ ਨਾਲ ਆ, ਨਾਲੇ ਪਤਾ ਲੱਗ ਜੂ ਕਿਹੜਾ ਭਾਜਪਾ ਦੇ ਨਾਲ ਆ ਤੇ ਕਿਹੜਾ ਤੁਹਾਡੇ ਨਾਲ ਆ। ਅਸੀਂ ਬਾਹਰ ਆਪਾਂ ਲੜ ਸਕਦੇ ਹਾਂ, ਇੱਥੇ ਵੀ ਲੜ ਸਕਦੇ ਹਾਂ, ਬਾਹਰ ਵੀ ਲੜ ਸਕਦੇ ਹਾਂ। ਪਰ ਇਹ ਇਹ ਕਿਤੇ ਕਤਾਈ ਨਹੀਂ, ਕਿਸੇ ਨੂੰ ਭੁਲੇਖਾ ਨਹੀਂ ਵੀ ਸੈਂਟਰ ਸਰਕਾਰ ਨੂੰ Punjab ਚੁੱਭਦਾ, ਇਹ ਕਿਸੇ ਨੂੰ ਭੁਲੇਖਾ ਨਹੀਂ ਆ।
Thank
ਸੋ ਇਸ ਕਰਕੇ ਅਸੀਂ ਤੁਹਾਡੇ ਨਾਲ ਆ। ਇਹ ਵਹਿਮ ਕੱਢ ਦਿਓ, ਆਪ ਹੀ ਨਾ ਕਹੀ ਜਾਓ ਕਿ ਇਹ ਜਿਹੜੇ ਉਧਰ ਰਲੇ ਆ ਤੇ ਉਹਨਾਂ ਨੂੰ ਹੋਰ ਸ਼ਹਿ ਮਿਲਦੀ ਆ।
thank you, thank you.
ਉਹ ਠੋਕ ਕੇ ਤੁਹਾਡੇ ਨਾਲ ਖੜਾਂਗੇ, ਜੇ ਨਾ ਖੜਾਂਗੇ ਫਿਰ ਫਿਰ ਸਦਨ ਚ
Sardar Pargat Singh. ਹੋ ਗਿਆ ਜੀ, ਹੋ।
ਦਾ ਕੰਮ Punjab ਦੇ ਵਿੱਚ ਕੁਦਰਤੀ ਤੌਰ ਤੇ ਜਿਹੜਾ ਆਇਆ, ਸਵੇਰ ਦੇ ਸਾਰਿਆਂ ਦੀ ਡਿਸਕਸ਼ਨ ਸੁਣੀ ਆ ਔਰ ਸਾਰਿਆਂ ਨੇ ਇਹ ਗੱਲ ਕਹੀ ਕਿ ਇੱਥੇ ਰਾਜਨੀਤੀ ਨਹੀਂ ਕਰਨੀ ਚਾਹੀਦੀ, ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਕੁਦਰਤੀ ਮਾਰ ਕਿਸੇ ਦੀ ਵੀ ਸਰਕਾਰ ਹੋਏ ਆ ਸਕਦੀ ਹੈ। ਪਰ ਇਹਦੇ 'ਚ ਕੁਝ ਗੱਲਾਂ ਤੁਸੀਂ ਸਪੀਕਰ ਸਾਹਿਬ ਤੁਸੀਂ ਵੀ ਕਿਹਾ ਸੀ ਵੀ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੀਐਮ ਸਾਹਿਬ ਬੈਠੇ ਆ। ਜਦੋਂ ਹੜ੍ਹਾਂ ਦੇ ਦੌਰਾਨ ਅਸੀਂ ਕੰਮ ਕੀਤਾ, ਸਾਰਿਆਂ ਨੇ ਕੀਤਾ, ਔਰ ਉੱਥੇ ਜਿਹੜੀਆਂ ਡਾਇਰੈਕਸ਼ਨਸ ਉੱਤੋਂ ਜਾਂਦੀਆਂ ਨੇ ਨਾ, ਦੇਖੋ ਟ੍ਰੈਜਰੀ ਬੈਂਚ ਦੇ ਵਿੱਚ ਕਿੰਨੇ ਐਮਐਲਏ ਬੈਠੇ, ਇੱਧਰ ਬਾਰਾਂ ਚੌਦਾਂ ਜਾਣੇ ਆ। ਔਰ ਜਦੋਂ ਉੱਥੇ ਇੱਕ ਛੋਟੀ ਜਿਹੀ ਘਟਨਾ ਕਿ ਉੱਥੇ ਨਾ ਕੀਮੋ ਹੁੰਦੀ ਸੀ ਪੇਸ਼ੈਂਟ ਨੂੰ, ਜਿਹੜਾ ਕਿ ਦਰਿਆ ਉਹ ਨਾਲੇ ਤੋਂ ਪਾਰ ਸੀ, ਪਾਣੀ ਲੰਘਿਆ ਨਹੀਂ ਸੀ ਜਾਂਦਾ ਉੱਥੋਂ। ਮੈਂ ਖੁਦ ਉੱਥੇ ਰਿਹਾ, ਜਿੰਨੇ ਦਿਨ ਵੀ ਰਿਹਾ, ਮੈਂ ਘਰ ਨਹੀਂ ਆਇਆ, ਰਾਤ ਆਉਂਦਾ ਰਿਹਾ। ਪਰ ਮੈਂ ਉੱਥੇ ਰਿਕੁਐਸਟ ਕੀਤੀ ਉੱਥੇ ਦੇ ਆਫੀਸਰ ਜਿਹੜੇ ਡਿਪਿਊਟ ਕੀਤੇ ਸਰਕਾਰ ਵੱਲੋਂ, ਨਾਲ ਉਹਨਾਂ ਦੇ ਫੌਜ ਸੀ, ਕਿਸ਼ਤੀਆਂ ਸੀ। ਮੈਂ ਕਿਹਾ ਜੀ ਉਹਨਾਂ ਦੀ ਦੋ ਦਿਨ ਹੋ ਗਈ, ਹਰ ਤੀਸਰੇ ਦਿਨ ਕੀਮੋ ਹੁੰਦੀ ਆ ਤੇ ਕਿਸ਼ਤੀ ਦੇ ਦਿਓ। ਉਹ ਕਹਿੰਦੇ ਜੀ ਸਾਨੂੰ ਆਰਡਰ ਨੇ ਕਿ ਹਲਕਾ ਇੰਚਾਰਜ ਆਊਗਾ ਤੇ ਕਿਸ਼ਤੀ ਮਿਲਣੀ, ਤੇ ਤੇ ਨਹੀਂ ਮਿਲਣੀ। ਮੈਨੂੰ ਬੜਾ ਦੁੱਖ ਹੋਇਆ, ਪਰ ਮੈਂ ਐਫਰਟ ਕੀਤੇ, ਬੇੜੀ ਅਰੇਂਜ ਕੀਤੀ, ਫਿਰ ਮੈਂ ਲੜਿਆ ਵੀ। ਫਿਰ ਇੱਕ ਹੋਰ ਕੇਸ ਸੀਗਾ, ਆਮ ਆਦਮੀ ਪਾਰਟੀ ਦੀ ਸਰਪੰਚਣੀ ਸੀ, ਉਹਦਾ ਪੋਤਰਾ ਸੀਗਾ ਸੱਤ ਦਿਨ ਦਾ, ਉਹ ਵੀ ਮੈਂ ਕੱਢ ਕੇ ਲਿਆਇਆ। ਦੁੱਖ ਇੱਥੇ ਹੁੰਦਾ ਕਿ ਜਿਵੇਂ ਚੀਮਾ ਸਾਹਿਬ ਤੁਸੀਂ ਕਿਹਾ, ਮੈਂ ਐਂਡੋਰਸ ਕਰਦਾ ਕਿ ਪ੍ਰਧਾਨ ਮੰਤਰੀ ਸਾਹਿਬ ਗਵਰਨਰਾਂ ਦੇ ਥਰੂ ਮੁੱਖ ਮੰਤਰੀਆਂ ਨੂੰ ਥੱਲੇ ਕਰਦੇ ਨੇ, ਕਿਉਂਕਿ ਚੀਫ ਮਿਨਿਸਟਰ ਇੱਕ ਚੁਣੇ ਹੋਏ ਨੁਮਾਇੰਦੇ ਨੇ ਔਰ ਗਵਰਨਰ ਨੋਮੀਨੇਟਡ ਆ। ਕੀ ਆਪਾਂ ਕੀ ਕਰ ਰਹੇ ਹਾਂ? ਬਾਰਾਂ ਚੌਦਾਂ ਐਮਐਲਏ ਸਰਕਾਰ ਕੋਲ ਹਜਮ ਨਹੀਂ ਹੁੰਦੇ। ਅਜੇ ਕੱਲ ਤੁਸੀਂ ਪੰਜ ਕਰੋੜ ਦਿੱਤਾ, ਅਸੀਂ ਸਾਰਿਆਂ ਨੂੰ ਕਿਹਾ ਸੀ, ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਪੰਜ ਕਰੋੜ, ਅਸੀਂ ਯੂਪੀ ਤੋਂ ਥੋੜੇ ਇਸ ਸਦਨ 'ਚ ਅਸੀਂ ਆਏ ਹਾਂ, ਅਸੀਂ ਵੀ ਮਿਹਨਤ ਕਰਕੇ ਆਏ ਹਾਂ, ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਚਲੋ ਨਾ ਕੋਈ ਪ੍ਰੋਬਲਮ ਨਹੀਂ, ਉਹ ਪੰਜ ਕਰੋੜ ਨਾਲ ਨਾ ਕਿਸੇ ਨੇ ਹਾਰਨਾ ਨਾ ਕਿਸੇ ਨੇ ਜਿੱਤਣਾ। ਮੈਂ ਇੰਨਾ ਕੁ ਦੱਸਿਆ ਕਿ ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ ਅਸੀਂ ਆਪਣੇ ਆਪ ਦੇਖੀਏ। ਮੈਂ ਤੇ ਇਦਾਂ ਕਰਦਾ, ਜੇ ਕਿਸੇ ਤੇ ਉਂਗਲ ਚੱਕੀਏ ਪਹਿਲਾਂ ਮੈਂ ਆਪਣੇ 'ਚ ਝਾਤੀ ਮਾਰਦਾ, ਯਾਰ ਕੋਈ ਗਲਤੀ ਤੇ ਨਹੀਂ। ਸੋ ਮੇਰੀ ਇਹ ਬੇਨਤੀ ਆ ਕਿ ਇੱਕ ਸਪੀਕਰ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਚੀਫ ਮਿਨਿਸਟਰ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਜਿੱਥੇ ਗਲਤੀ ਹੋਵੇ ਉੱਥੇ ਸਾਰਿਆਂ ਨੂੰ ਮੰਨ ਲੈਣੀ ਚਾਹੀਦੀ ਆ। ਗਲਤੀਆਂ ਬੰਦੇ ਕੋਲ ਹੁੰਦੀਆਂ, ਕੋਈ ਰੱਬ ਤੇ ਕੋਈ ਵੀ ਨਹੀਂ ਇੱਥੇ ਜਿਹੜਾ ਬੈਠਾ ਹੈ। ਮੰਤਰੀ ਸਾਹਿਬ ਬੈਠੇ ਆ, ਗੋਇਲ ਸਾਹਿਬ। ਗੋਇਲ ਸਾਹਿਬ, ਜਿਹੜੇ ਐਕਸੀਅਨ ਨਿਤਿਨ ਸੂਦ ਜਿਹੜਾ ਸਸਪੈਂਡ ਕੀਤਾ, ਤੁਹਾਨੂੰ ਪਤਾ ਉਹ ਕਦੋਂ ਅਪਾਇੰਟਮੈਂਟ ਹੋਈ ਉਹਦੀ ਉੱਥੇ ਮਾਧੋਪੁਰ ਹੈੱਡਵਰਕਸ ਤੇ? ਮੇਰੇ ਖਿਆਲ ਸ਼ਾਇਦ ਪੁੱਛਿਓ ਆਫੀਸਰਸ।